ਅੰਮ੍ਰਿਤਸਰ 'ਚ ਥਾਣੇ ਵਿੱਚ ਦੋ ਧਿਰਾਂ ਦਾ ਸਮਝੌਤਾ ਕਰਵਾਉਣ ਤੋਂ ਬਾਅਦ ਘਰ ਜਾ ਰਹੇ ਦੋ ਵਿਅਕਤੀਆਂ ਤੇ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕਰ ਦਿੱਤਾ। ਹਮਲੇ ਦੌਰਾਨ ਗੋਲੀਆਂ ਵੀ ਚਲਾਈਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਗੋਲੀ ਪੀੜਤ ਨਰਿੰਦਰ ਸਿੰਘ ਮੋਨੀ ਦੀ ਲੱਤ ਵਿੱਚ ਜਾ ਵੱਜੀ। ਦਰਅਸਲ ਨਰਿੰਦਰ ਸਿੰਘ ਤੇ ਉਸ ਦਾ ਸਾਥੀ ਸੋਨੂ ਆਪਣੇ ਕਿਸੇ ਰਿਸ਼ਤੇਦਾਰ ਦਾ ਸਮਝੌਤਾ ਕਰਵਾਉਣ ਥਾਣਾ ਛੇਹਰਟਾ ਆਉਂਦੀ ਘੰਨੂਪੁਰ ਕਾਲੇ ਪੁਲਿਸ ਚੌਂਕੀ ਵਿੱਚ ਗਏ ਸਨ। ਦੇਰ ਸ਼ਾਮ ਜਦ ਉਹ ਸਮਝੌਤਾ ਕਰਵਾ ਕੇ ਵਾਪਸ ਪਰਤ ਰਹੇ ਸਨ ਤਾਂ ਅੱਠ ਤੋਂ ਦਸ ਲੋਕਾਂ ਨੇ ਉਹਨਾਂ ਦਾ ਰਾਹ ਰੋਕ ਕੇ ਹਮਲਾ ਕਰ ਦਿੱਤਾ। ਹਮਲੇ ਤੋਂ ਬਾਅਦ ਆਰੋਪੀ ਮੌਕੇ ਤੋਂ ਫਰਾਰ ਹੋ ਗਏ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਾਲੇ ਘਨੂਪੁਰ ਚੌਂਕੀ ਦੇ ਵਿੱਚ ਅਸੀਂ ਕਿਸੇ ਛੋਟੇ ਜਿਹੇ ਪਿੰਡ ਦੇ ਮਸਲੇ ਦੇ ਵਿੱਚ ਗਏ ਸੀਗੇ ਰਾਜੀਨਾਮੇ ਦੇ ਵਿੱਚ, ਅਤੇ ਉੱਥੇ ਵਿਰੋਧੀ ਪਾਰਟੀ ਦੇ ਜਿਹੜੇ ਬੰਦੇ ਸੀਗੇ, ਜੋ ਵੀ ਮਤਲਬ ਮੁਲਾਜ਼ਮਾਂ ਨੇ ਉੱਥੇ ਰਾਜੀਨਾਮਾ ਕਰਤਾ, ਉਹ ਵਿਰੋਧੀ ਪਾਰਟੀ ਦੇ ਬੰਦੇ ਉੱਥੇ ਚੌਂਕੀ 'ਚ ਵੀ ਮਤਲਬ ਬਦਮਾਸ਼ੀ ਕਰਦੇ ਸੀਗੇ, ਮਾੜਾ ਚੰਗਾ ਬੋਲਦੇ ਸੀਗੇ। ਅਤੇ ਉੱਥੇ ਰਾਵੀ ਰਾਜੀਨਾਮੇ ਹੋਣ ਤੋਂ ਬਾਅਦ ਉਹ ਸਾਨੂੰ ਧਮਕੀ ਲਾ ਕੇ ਗਏ ਆ ਕਿ ਅਸੀਂ ਤੁਹਾਨੂੰ ਬਾਹਰ ਜਾ ਕੇ ਵੇਖਣਾ। ਅਤੇ ਸੋ ਅਸੀਂ ਆਪਣੇ ਮਤਲਬ ਅਸੀਂ ਇੰਨੀ ਇਸ ਗੱਲ ਦੀ ਟੈਨਸ਼ਨ ਨਹੀਂ ਲਈ, ਅਸੀਂ ਆਪਣੇ ਕੰਮ ਕਾਰ 'ਤੇ ਜਾ ਰਹੇ ਸੀਗੇ ਅਤੇ ਉਹ ਦਸ ਤੋਂ ਪੰਦਰਾਂ ਮੁੰਡਿਆਂ ਨੇ ਸਾਨੂੰ ਘੇਰ ਕੇ ਮਾਰ ਕੁੱਟ ਕੀਤੀ ਹੈ ਅਤੇ ਉਹਨੇ ਸਿਰ ਦੇ ਵਿੱਚ ਸਿਰ ਦੇ ਵਿੱਚ ਕਿਰਪਾਨ ਮਾਰੀ ਹੈ ਅਤੇ ਲੱਤ ਦੇ ਵਿੱਚ ਪਹਿਲਾਂ ਉਹਨੇ ਚਾਰ ਪੰਜ ਫਾਇਰ ਉਹਨੇ ਹਵਾਈ ਫਾਇਰ ਕੱਢੇ ਤਿੰਨ ਚਾਰ, ਫਿਰ ਉਹਨੇ ਪੈਰ 'ਚ ਗੋਲੀ ਮਾਰੀ ਇੱਥੇ ਥੱਲੇ ਜ਼ਮੀਨ 'ਤੇ, ਫਿਰ ਉਹਨੇ ਲੱਤ 'ਤੇ ਗੋਲੀ ਮਾਰਤੀ। ਇਹ ਨਿੰਦਰ ਕਲੱਬ ਵਾਲਾ ਆ, ਉਸੇ ਗਰੁੱਪ ਦੇ ਵਿੱਚ ਹੀ ਸਾਰੇ ਆਉਂਦੇ ਆ ਅਤੇ ਜਿਨ੍ਹਾਂ ਦਾ ਰਾਜੀਨਾਮਾ ਕਰਾਇਆ ਸੀਗਾ ਉਹਦੇ ਮਤਲਬ ਜਿਹੜੀ ਵਿਰੋਧੀ ਪਾਰਟੀ ਸੀਗੀ ਉਹਨਾਂ ਦੇ ਭੈਣ ਭਰਾ ਰਿਸ਼ਤੇਦਾਰੀ, ਕਹਿੰਦਾ ਸਾਡੇ ਰਿਸ਼ਤੇਦਾਰ ਹੀ ਹੈ।
ਸੀ ਜਿਹੜੇ ਨਾਲ ਸਪੋਰਟਰ ਸੀਗੇ, ਉਹਨਾਂ ਨੇ ਉੱਥੇ ਆਪਸ 'ਚ ਤੂੰ ਤੂੰ ਤਕਰਾਰਬਾਜ਼ੀ ਕਰਕੇ ਝਗੜਾ ਕੀਤਾ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਇੱਕ ਬੰਦੇ ਨੇ ਫਾਇਰ ਵੀ ਕੀਤਾ। ਉਹ ਵੈਰੀਫਾਈ ਕਰ ਰਹੇ ਹਾਂ, ਅਸੀਂ ਮੌਕੇ 'ਤੇ ਗਏ ਹਾਂ। ਜਿਹੜਾ ਬੰਦੇ ਦੇ ਫਾਇਰ ਸੀਗਾ ਲੱਤ ਦੇ ਥੱਲੇ ਗਿੱਟੇ ਦੇ ਲਾਗੇ ਸੀਗਾ, ਉਹਨੂੰ ਹਸਪੀਟਲ ਐਡਮਿਟ ਕਰਾਇਆ। ਉਸ ਤੋਂ ਬਾਅਦ ਹੁਣ ਵੈਰੀਫਾਈ ਕਰਦੇ ਹਾਂ ਸਾਰਾ ਵੀ ਕੀ ਸੱਚ ਹੈ, ਵੀ ਕਿਸ ਤਰ੍ਹਾਂ ਫਾਇਰ ਹੋਇਆ। ਕਰ ਰਹੇ ਵੈਰੀਫਾਈ ਦਾ ਬਿਆਨ ਲਿਖਣ ਭੇਜਿਆ, ਸਟੇਟਮੈਂਟ ਆਉਣ 'ਤੇ ਫਿਰ ਵੇਖਦੇ ਹਾਂ।
ਐਸਪੀ ਵਿਸ਼ਾਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ, Khabar Har Pal India ਲਈ।
ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.